ਭਾਂਡੇ ਭੰਨ ਕੇ ਤੇਰੇ ਦੁਰਾਨੀਆਂ ਨੇ ਤੈਨੂੰ ਲੁੱਟਣ ਲਈ ਤੋਪ ਤਿਆਰ ਕੀਤੀ। ਸਭ ਕੁਝ ਜਾਣਦੇ ਅਸੀਂ ਜਰਵਾਣਿਆ ਓਏ, ਵਿੱਚ ਹਿੰਦ ਦੇ ਤੇਰੇ ਜੋ ਨਾਲ ਬੀਤੀ। ਲੈ ਗਏ ਲੁੱਟ ਕੇ ਥਾਲ ਤੇ ਕੌਲ ਤੇਰੇ, ਨਾਲੇ ਲੁੱਟੀਆਂ ਗਾਗਰਾਂ ਡੋਣੀਆਂ ਸੀ। ਪਿੱਤਲ ਢਾਲ ਕੇ ਤੋਪ ਤਿਆਰ ਕਰ ਲਈ ਹਿੰਦ ਵਾਣੀਆਂ ਜਿਨ੍ਹਾਂ ਨੇ ਖੋਹਣੀਆਂ ਸੀ। 14 ਫੁੱਟ ਲੰਮੀ ਤੇ ਪੌਣਾ ਫੁੱਟ ਚੌੜੀ, ਨਾਲੀ ਏਸ ਦੀ ਮੌਤ ਗਲੱਸ਼ ਦੀ ਜੇ। ਸਾਜੀ ਏਸ ਦਾ ਸ਼ਾਹ ਨਜ਼ੀਰ ਕਹਿੰਦਾ, 21 ਸੇਰ ਬਾਰੂਦ ਇਹ ਭਖਦੀ ਜੇ। ਖਤਰਨਾਕ ਅਸਤਰ ਆਖਣ ਏਸ਼ੀਆ ਦਾ, ਜਿਹਨੇ ਜਿਹਨੇ ਵੀ ਏਸ ਨੂੰ ਤੱਕਿਆ ਸੀ। ਡੀਲ ਵੇਖ ਕੇ ਏਸ ਦੀ ਅਹਿਮਦੇ ਨੇ ਨਾਮ ਏਸ ਦਾ ਜ਼ਮਜ਼ਮਾ ਰੱਖਿਆ ਸੀ। ਸੂਬੇਦਾਰ ਲਾਹੌਰ ਤੋਂ ਪਹਿਲੇ ਹੱਲੇ ਖੋਹ ਲਈ ਖਾਲਸੇ ਜ਼ਮਜ਼ਮਾ ਜੰਗੀਆਂ ਦੀ। ਬੇਸ਼ੱਕ ਵੇਖ ਲਈਂ ਸ਼ਹਿਰ ਲਾਹੌਰ ਅੰਦਰ, ਅੱਜ ਵੀ ਤਣੀ ਖਲੋਤੀ ਤੋਪ ਭੰਗੀਆਂ ਦੀ। ਨਾਤਾ ਅਸਾਂ ਦਾ ਏਸ ਨਾਲ ਬੜਾ ਗੂੜ੍ਹਾ, ਤੋੜੇ ਇਹਦੇ ਨਾਲ ਕਿਲ੍ਹੇ ਮੁਲਤਾਨ ਵਰਗੇ। ਹੋਣੀ ਅੱਜ ਵੀ ਸ਼ਾਨ ਸੀ ਖਾਲਸੇ ਦੀ, ਤੇਰੇ ਡੋਗਰੇ ਦਗਾ ਜੇ ਨਾ ਕਰਦੇ।